ਨਰਾਤਿਆਂ ਦੇ ਦਿਨ ਚੱਲ ਰਹੇ ਨੇ ਤੇ ਜਿੱਥੇ ਲੋਕ ਕੰਜਕਾਂ ਨੂੰ ਪੂਜਦੇ ਨੇ, ਉੱਥੇ ਇੱਕ ਬੇਹੱਦ ਹੀ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ ਪੰਚਕੂਲਾ 'ਚ ਸਥਿਤ ਮਾਤਾ ਮਨਸਾ ਦੇਵੀ ਦੇ ਮੰਦਿਰ ਤੋਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਇਸ ਪੁਲਿਸ ਕਰਮੀ ਦੀ kutmaar ਕਰ ਰਹੇ ਨੇ। ਦਰਅਸਲ ਇਲਜ਼ਾਮ ਨੇ ਕਿ ਇਸ ਪੁਲਿਸਕਰਮੀ ਨੇ ਮਾਤਾ ਦੇ ਦਰਸ਼ਨਾਂ ਲਈ ਮੰਦਿਰ ਵਿੱਚ ਆਈ ਇੱਕ ਮਹਿਲਾ ਨਾਲ ਛੇੜਖਾਨੀ ਕੀਤੀ ਹੈ, ਪਰ ਇਸ ਨੂੰ ਛੇੜਛਾੜ ਕਰਨੀ ਮਹਿੰਗੀ ਪੈ ਗਈ ਤੇ ਲੋਕਾਂ ਵੱਲੋਂ ਇਸ ਦਾ ਕੁਟਾਪਾ ਚਾੜਿਆ ਗਿਆ। ਤੇ ਹੁਣ ਇਸ ਘਟਨਾ ਦਾ ਵੀਡੀਓ ਤੇਜ਼ੀ ਨਾਲ social media ਤੇ ਵਾਇਰਲ ਹੋ ਰਿਹਾ ਹੈ।
लेडीज छेड़ेगा तू? लेडीज छेड़ेगा? इधर आ। होगा देख तेरे को मम्मी है, मम्मी है मेरी, मम्मी है, मम्मी है मेरी, मम्मी है मेरी। सॉरी मान, तेरे को वहीं से देख रहा हूँ, बहुत देर से देख रहा हूँ। पीछे लगा हुआ तू, लगा हुआ तू, ओए बंदे को फोन मार, पीछे लगा हुआ तू।
ਪੁਲਿਸ ਵਾਲਿਆਂ ਦੀ ਗੁੰਡਾਗਰਦੀ।
बैठ यहाँ पे, आप यार बैठ। नहीं तेरे को करना बैठ।
आप गलत बात।
नहीं तू ये बता, तू लेडीज को क्यों छेड़ रहा है? माँ है मेरी मेरी साले थप्पड़ रखूंगा कभी उठे आपका।
आप सुनो सुनो,
आप सुनो नहीं, पैर छू इधर, पैर छू इधर।
ओ सुन, हाँ ले।
माँ है तेरी हो, ठीक है ना? मारूंगा दो अभी।
मैं आपको समझा रही ना,
तेरे को इतनी देर होगी देखता हुए।
मैं बच्चे लेके बाथरूम कराने गई जब से।
इतनी देर वो यार।
ਕਿੰਨੇ ਅਫਸੋਸ ਦੀ ਗੱਲ ਹੈ ਕਿ ਜਿੱਥੇ ਸਾਰਾ ਦੇਸ਼ ਨਰਾਤਿਆਂ ਦੇ ਤਿਉਹਾਰ ਨੂੰ ਮਨਾ ਰਿਹਾ ਹੈ ਤੇ ਜੋ ਤਿਉਹਾਰ ਔਰਤਾਂ ਤੇ ਕੁੜੀਆਂ ਪ੍ਰਤੀ ਸਨਮਾਨ ਦੀ ਭਾਵਨਾ ਦਾ ਸੁਨੇਹਾ ਦਿੰਦਾ ਹੈ, ਉੱਥੇ ਹੀ ਕੁਝ ਇਸ ਤਰ੍ਹਾਂ ਦੇ ਲੋਕ ਤਿਉਹਾਰਾਂ ਦੀ ਗਰਿਮਾ ਨੂੰ ਤਾਂ ਤੋੜਦੇ ਹੀ ਨੇ, ਸਗੋਂ ਆਪਣੀ ਮਾਨਸਿਕਤਾ ਵੀ ਦਰਸਾ ਦਿੰਦੇ ਨੇ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।